ਕੋਣ ਥੱਲੇ ਮੂੰਹ ਮਾਰਦੇ ਆ ਜਾਂ ਫਿਰ ਬਾਈ ਦਾਣਾ ਵੱਧ ਖਾਂਦੇ ਆ, ਹਨਾ, ਐਦਾਂ ਟਰੇਆਂ ਛੱਡ ਕੇ ਉੱਪਰ ਨਹੀਂ ਬਹਿੰਦੇ ਬਾਈ, ਉਹਨਾਂ ਦੇ ਖੁੱਡਿਆਂ 'ਚੋਂ ਦਾਣਾ ਚੱਕਣਾ ਬੰਦ ਕਰ ਦਿਓ, ਠੀਕ ਆ। ਖੁੱਡਿਆਂ 'ਚ ਦਾਣਾ ਰੱਖੋ ਨਾ। ਆਪਣੀ ਮੋਟੂ ਦੀ ਭੈਣ ਇਹ ਆਹੋ ਨਹੀਂ ਆ ਗਈ, ਆ ਗਈ ਸਾਹਮਣੇ। ਐਦਾਂ ਠੰਡੇ ਪੈਰ ਆ, ਸਮਝ ਲਓ ਕਬੂਤਰ ਬਿਮਾਰ ਹੋਣੇ ਆ ਬੱਚੇ ਤੁਹਾਡੇ, ਠੀਕ ਆ। ਵੇਟ ਘਟਾਉਣ ਡੇ ਸੀ ਹਲਕਾ ਹਲਕਾ ਤੇ ਟਾਈਮ ਸਿਰ ਫੜੇ ਗਏ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆਂ ਇਹਦੀ ਵੀਡੀਓ ਸ਼ੁਰੂ। ਤੇ ਪਹਿਲਾਂ ਆ ਕੇ ਬਈ ਝਾੜੂ ਲਾਪਿਆ ਮਾਰਨ, ਠੀਕ ਆ, ਸਾਰੇ ਝਾੜੂ ਝੂੜੂ ਮਾਰਿਆ, ਉਹ ਗੰਦ ਗੁੰਦ ਜਿਹਾ ਇਕੱਠਾ ਕਰਦੇ, ਇੱਧਰਲਾ ਬੰਨਾ ਰਹਿ ਗਿਆ, ਇਹ ਵੀ ਕਰਦੇ ਆ। ਜੋ ਫਾਲਤੂ ਚੀਜ਼ਾਂ ਪਈਆਂ ਸਿੱਟ ਦਿੰਦੇ ਚੱਕ ਕੇ, ਠੀਕ ਆ। ਅੱਜ ਇਹੀ ਆ। ਤੇ ਆ ਵੀ ਦਰਵਾਜ਼ੇ ਦਰਵੂਜੇ ਇਹ ਵੀ ਨਹੀਂ ਆਪਾਂ ਨੂੰ ਚਾਹੀਦੇ, ਸਿੱਟ ਦੇਣੇ। ਤੇ ਇੱਕ ਹੋਰ ਚੀਜ਼ ਬਾਈ, ਉਹ ਜੰਗਲੀ ਬੈਠਾ, ਠੀਕ ਆ, ਉਹ ਬਿਮਾਰ ਆ, ਉਹਨੂੰ ਚੱਲ ਮੈਂ ਦਵਾਈ ਦਵਾਈ ਦੇ ਦਿੰਦਾ, ਕੋਈ ਵੀ ਚੱਕਰ ਹਨਾ। ਤੇ ਪਰ ਇਹ ਚੀਜ਼ਾਂ ਬਾਈ ਜਿੱਦਾਂ ਹੁਣ ਆ ਕੇ ਬੈਠਾ ਬਿਮਾਰ ਆ, ਕੱਲ੍ਹ ਇੱਥੇ ਬੈਠਾ, ਮੈਂ ਉੱਪਰ ਇਹਨੂੰ ਉਹ ਉੜ ਗਿਆ ਮੇਰੇ ਕੋਲੋਂ ਹਨਾ, ਮੈਂ ਵੀਰ ਕੋਨ ਐਸ ਦੀ ਸਪਰੇਅ ਕੀਤੀ ਉੱਪਰ ਸਾਰੇ ਹੀ ਵੀ ਜਿੱਥੇ ਫਿਰਦਾ ਸੀ, ਕਿਉਂਕਿ ਇੱਦਾਂ ਦੇ ਤੋਂ ਵਾਇਰਸ ਆ ਜਾਂਦਾ ਹੁੰਦਾ ਬਾਈ। ਹੁਣ ਇਹ ਕੱਲ੍ਹ ਦਾ ਛੱਤ 'ਤੇ ਫਿਰੀ ਜਾਂਦਾ, ਠੀਕ ਆ। ਆਹ ਵੀ ਰੀਜ਼ਨ ਬਹੁਤ ਜ਼ਿਆਦਾ ਬਣ ਜਾਂਦੇ ਬਾਈ ਬਿਮਾਰੀ ਆਉਣ ਦੇ। ਕਦੀ ਆਹ ਕਬੂਤਰਾਂ ਇੱਥੇ ਫਿਰਦਾ ਸੀ, ਕਦੀ ਕਿੱਥੇ, ਮਤਲਬ ਫਿਰਦਾ ਹੀ ਹੋਊਗਾ ਹਨਾ। ਹੁਣ ਮੈਂ ਜਦੋਂ ਆਇਆ ਮੈਂ ਤਾਂ ਦੇਖਿਆ ਵੀ ਉੱਥੇ ਬੈਠਾ ਪਿੱਛੇ। ਤੇ ਇਹਦੇ ਚੱਕਰ 'ਚ ਬਾਈ ਕਈ ਨੁਕਸਾਨ ਹੋ ਜਾਂਦੇ, ਕਈ ਕਬੂਤਰਾਂ ਨੂੰ ਆਹ ਪ੍ਰੋਬਲਮ ਵੀ ਆ ਜਾਂਦੀ ਹਨਾ। ਤੇ ਇਹਨੂੰ ਮੈਂ ਡੋਨਾ ਬਾਈ ਦਵਾਈ ਦਵਾਈ ਦੇ ਕੇ ਇੱਥੋਂ ਡਾ ਦਿੰਦੇ ਆ ਹਨਾ, ਦਵਾਈ ਦਵਾਈ ਕੋਈ ਨਾ ਕੋਈ ਦੇ ਦਿੰਦੇ ਜਿਹਨਾਂ ਸੈੱਟ ਹੋ ਜਾਵੇ ਤੇ ਦੁਬਾਰਾ ਨਾ ਕੋਠੇ ਤੇ ਆਵੇ। ਤੇ ਫਿਰ ਮੈਨੂੰ ਨਹਾ ਕੇ ਵੀ ਆਉਣਾ ਪੈਣਾ ਬਾਈ, ਮੈਂ ਬਾਹਲਾ ਵਹਿਮੀ ਆ ਇਸ ਚੀਜ਼ਾਂ ਦੇ ਵਿੱਚ। ਤੇ ਐਦਾਂ ਜਦੋਂ ਆਪਦੇ ਜਾਨਵਰ ਦਾ ਪਤਾ ਹੁੰਦਾ ਬਾਈ ਕੀ ਪ੍ਰੋਬਲਮ ਆ, ਉਹ ਵਿੱਚ ਰਵੇ ਵੀ ਤਾਂ ਆਪਾਂ ਸੈੱਟ ਕਰ ਲੈਂਦੇ। ਹੁਣ ਇਹਦਾ ਜੰਗਲੀ ਹੈਗਾ, ਠੀਕ ਆ, ਕਿੱਦਾਂ ਦਾ ਵੀ ਵਾਇਰਸ ਲੈ ਕੇ ਆ ਸਕਦਾ, ਠੀਕ ਆ। ਇਹਨੂੰ ਬਾਕੀ ਦਵਾਈ ਜ਼ਰੂਰ ਦੇਵਾਂਗੇ, ਬੇਜ਼ਬਾਨਾ ਇਹਨੂੰ ਦਵਾਈ ਤਾਂ ਦੇਵਾਂਗੇ, ਦੇ ਕੇ ਤੈਨੂੰ ਡਾ ਦਿੰਦੇ ਆ। ਤੇ ਲਓ ਬਾਬਿਓ, ਆਹ ਸਾਰੇ ਸਫਾਈ ਸਫੂਈ ਕਰਕੇ ਚੰਗੀ ਤਰ੍ਹਾਂ, ਠੀਕ ਆ। ਤੇ ਉਹ ਜੰਗਲੀ ਬਾਈ ਦਵਾਈ ਲੱਗਾ ਸੀ ਦੇਣ ਤੇ ਉੱਡ ਗਿਆ, ਠੀਕ ਆ। ਤੇ ਉੱਡ ਗਿਆ ਤੇ ਮੇਰੇ ਵੀ ਹੱਥ ਤੋਂ ਲੱਗਿਆ। ਮੈਂ ਬਾਈ ਚੰਗੀ ਤਰ੍ਹਾਂ ਹੱਥ ਧੋ ਕੇ, ਠੀਕ ਆ, ਵੀਰ ਕੋਨ ਐਸ ਨਾਲ ਵੀ, ਤੇ ਉਹ ਵੀਰ ਕੋਨ ਐਸ ਦੀ ਜਿਹੜੀ ਸਪਰੇਅ ਸੀ ਉਹ ਹੱਥਾਂ ਹੁੱਥਾਂ ਤੇ ਮਾਰੀ ਪੰਜ ਮਿੰਟ, ਠੀਕ ਆ। ਕੋਈ ਚੀਜ਼ ਨੂੰ ਹੱਥ ਨਹੀਂ ਲਾਇਆ, ਕਿਉਂਕਿ ਇਸ ਚੀਜ਼ ਤੋਂ ਭਰਾ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਆਹ ਦਿਨਾਂ ਦੇ ਵਿੱਚ ਬਾਈ ਜੰਗਲੀਆਂ ਨੂੰ ਰੇਸ਼ਾ ਰੂਸ਼ਾ ਹੁੰਦਾ ਤੇ ਉਹ ਆ ਕੇ ਜਾਲਾਂ ਨਾਲ ਚੰਬੜਦੇ ਆ। ਬਾਅਦ 'ਚ ਉਹ ਆਪਣੇ ਕਬੂਤਰ ਵੀ ਉਹੀ ਜਾਲਾਂ ਨਾਲ ਚੰਬੜਦੇ ਆ, ਜਿਹਦੇ ਨਾਲ ਇਹ ਪ੍ਰੋਬਲਮ ਆ ਜਾਂਦੀ ਆ। ਤੁਹਾਡੇ ਸਾਹਮਣੇ ਪਹਿਲਾਂ ਉੱਪਰਲੇ 'ਚ ਇੱਕ ਦੋ ਨੂੰ ਆਈ ਸੀਗੀ, ਉੱਥੋਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚਾਅ ਹੋ ਗਿਆ। ਫਿਰ ਉਹ ਥੱਲੇ ਮਾਦੀਆਂ 'ਚ ਆ ਗਈ, ਕਿਉਂਕਿ ਉੱਥੇ ਆ ਕੇ ਬਹਿੰਦੇ ਸੀ ਜੰਗਲੀ, ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਨਾਲ ਆ ਕੇ ਹਨਾ ਕਬੂਤਰ ਦੀਦੇ ਸੀ। ਤੇ ਇਹ ਪ੍ਰੋਬਲਮ ਦਾ ਘਰ ਹੀ ਆ ਬਾਈ ਹਨਾ। ਆ ਸਾਰਾ ਸਫਾਈ ਸਫੂਈ ਹੋ ਗਈ ਤੇ ਆ ਮੇਰੇ ਤੋਂ ਖੁੱਡਾ ਬਾਈ ਖੁੱਲਾ ਰਹਿ ਗਿਆ। ਤੇ ਇੱਕ ਬਾਈਆਂ ਦਾ ਨਾ ਮੈਨੂੰ ਕਈ ਬਾਈਆਂ ਦਾ ਮਤਲਬ ਕਮੈਂਟ ਆਏ ਸੀ, ਜਿੱਦਾਂ ਜਿਹੜੇ ਜੇ ਜਿਨ੍ਹਾਂ ਨੂੰ ਤਾਂ ਬਾਈ ਪਤਾ ਨੌਲੇਜ ਹੈਗੀ ਆ, ਅਟਰੇ ਚੱਕ ਦਈਏ ਬਾਈ ਵਿੱਚੋਂ, ਤੇ ਜਿਨ੍ਹਾਂ ਨੂੰ ਤਾਂ ਬਾਈ ਨੌਲੇਜ ਹੈਗੀ ਉਹ ਬਾਈ ਇਹ ਕਮੈਂਟ ਨਹੀਂ ਕਰਦੇ, ਠੀਕ ਆ। ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈਗੀ ਕਿ ਖੁੱਡੇ ਸਾਫ਼, ਮੈਨੂੰ ਕਈ ਬਾਈ ਕਹਿੰਦੇ ਯਾਰ ਬਾਈ ਤੂੰ ਖੁੱਡੇ ਨਹੀਂ ਸਾਫ਼ ਕਰਦਾ ਲਗਾਤਾਰ। ਬਾਈ ਪਤਾ ਕੀ ਚੱਕਰ ਆ, ਆਹ ਦਿਨਾਂ 'ਚ ਬਾਈ ਜਿੰਨੇ ਖੁੱਡੇ ਸਾਫ਼ ਕਰੋਗੇ ਓਨੇ ਕਬੂਤਰ ਤੁਹਾਡੇ ਬਿਮਾਰ ਹੋਣਗੇ, ਠੀਕ ਆ। ਹੁਣ ਮੈਂ ਤੁਹਾਨੂੰ ਪੰਜ ਸੱਤ ਵੀਡੀਓ ਹੋਣੀਆਂ, ਦਸ ਹੀ ਹੋ ਗਈਆਂ ਹੋਣੀਆਂ ਤੁਹਾਡੇ ਸਾਹਮਣੇ, ਮੈਂ ਥੱਲੇ ਕੈਮਰਾ ਨਹੀਂ ਮਾਰ ਕੇ ਦਿਖਾਇਆ, ਠੀਕ ਆ। ਤੁਹਾਨੂੰ ਮੈਂ ਕਹਿ ਵੀ ਦਿੰਦਾ ਸਾਫ਼ ਕੀਤਾ, ਪਰ ਬਈ ਮੈਂ ਕਰਦਾ ਨਹੀਂ ਸੀ ਕਿਉਂਕਿ ਕਬੂਤਰਾਂ 'ਚ ਪ੍ਰੋਬਲਮ ਆਈ ਸੀ। ਜਿੰਨੇ ਬਾਈ ਗਰ ਇਹਨਾਂ ਨੂੰ ਮਤਲਬ ਆਪਾਂ ਨਾ ਜਿੰਨੀ ਸਫਾਈ ਕਰਾਂ, ਖੁੱਡੇ ਸਾਫ਼ ਹੋਣਗੇ, ਜਿੰਨੇ ਸਾਫ਼ ਹੋਣਗੇ ਓਨੇ ਕਬੂਤਰ ਤੁਹਾਡੇ ਬਾਈ ਬਿਮਾਰ ਹੋਣਗੇ, ਇਹ ਗੱਲ ਨੋਟ ਕਰਿਓ, ਠੀਕ ਆ। ਥੱਲਿਓਂ ਹੀ ਸਿਲਣ ਚੜ੍ਹਦੀ ਹੁੰਦੀ ਕਬੂਤਰਾਂ ਨੂੰ, ਜਾਂ ਤਾਂ ਜਿੱਦਾਂ ਮਿੱਟੀ ਪਾਈ, ਸੁੱਕੀ ਮਿੱਟੀ ਹੋਵੇ ਥੱਲੇ, ਠੀਕ ਆ ਪੂਰੀ। ਹੁਣ ਇਹਨਾਂ ਨੂੰ ਕਬੂਤਰਾਂ ਨੂੰ ਮੈਂ ਕੱਢ ਲੈਣਾ, ਕੱਢ ਕੇ ਧੁੱਪੇ ਪਾ ਦੇਣੇ ਸਾਰੇ ਕਬੂਤਰ। ਇੱਥੇ ਆਪੀ ਹਵਾ ਹੁਵਾ ਫਿਰ ਜਾਣੀ, ਬਿੱਠਾਂ ਬੁੱਠਾਂ ਜੇ ਹੋਈਆਂ ਤਾਂ ਸੁੱਕ ਜਾਣੀਆਂ ਪਈਆਂ, ਮਿੱਟੀ ਨੇ ਪਾਣੀ ਚੂਸ ਲੈਣਾ ਤੇ ਧੁੱਪ ਪੈਣ ਲੱਗ ਪੈਣੀ, ਠੀਕ ਆ। ਇੱਥੇ ਉੱਧਰ ਅੰਦਰ ਧੁੱਪ ਵੀ ਆਉਂਦੀ ਬਈ, ਧੁੱਪ ਫਿਰ ਜਾਂਦੀ ਸਾਰੇ ਖੁੱਡਿਆਂ ਦੇ ਵਿੱਚ, ਠੀਕ ਆ। ਤੇ ਪਰ ਜ਼ਿਆਦਾ ਨਹੀਂ ਸਾਫ਼ ਕਰਨੇ ਬਾਈ, ਸਿਆਲਾਂ ਦੇ ਵਿੱਚ ਮਿੱਟੀ ਥੱਲੇ ਚਾਹੀਦੀ ਚਾਹੀਦੀ ਆ। ਖੁੱਡੇ ਸਿਰਫ ਸਿਆਲਾਂ ਦੇ ਵਿੱਚ ਦੋ ਜਾਂ ਤਿੰਨ ਵਾਰੀ ਸਾਫ਼ ਕਰੋ ਬਸ, ਜੇ ਤੁਸੀਂ ਕਹਿੰਦੇ ਵੀ ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ। ਨਹੀਂ ਤਾਂ ਬਾਈ ਕਬੂਤਰਾਂ 'ਚ ਬਿਮਾਰੀ ਆਉਂਦੀ ਰਹਿਣੀ ਆ, ਜਿੰਨੀ ਮਤਲਬ ਆਹ ਥੱਲੇ ਸਿਲਣ ਚੜ੍ਹਨੀ ਕਬੂਤਰਾਂ ਨੂੰ, ਠਰ ਚੜ੍ਹਨੀ ਨਾ ਪੈਰਾਂ ਤੋਂ, ਪੈਰਾਂ ਤੋਂ ਹੀ ਬਿਮਾਰ ਹੁੰਦਾ ਕਬੂਤਰ ਬਾਈ। ਜਦੋਂ ਪੈਰਾਂ ਤੋਂ ਠੰਡਾ ਹੋਣ ਲੱਗ ਪਿਆ ਸਮਝੋ ਕਬੂਤਰ ਤੁਹਾਡਾ ਬਿਮਾਰ ਹੋਊਗਾ। ਤੇ ਅੱਜ ਚਲੋ ਹੁਣ ਕਾਫੀ ਟਾਈਮ ਹੋ ਗਿਆ, ਗੰਦ ਵੀ ਬਹੁਤ ਆ ਹਨਾ। ਹੁਣ ਆ ਵੀ ਖੁੱਡਾ ਸਾਫ਼ ਕਰਕੇ ਤੇ ਇਹਦੇ ਥੱਲੇ ਵੀ ਮਿੱਟੀ ਨਾਲੇ ਹੀ ਪਾਉਣੀ ਆ, ਇਹ ਨਹੀਂ ਕਿ ਇੱਦਾਂ ਹੀ ਛੱਡ ਦੇਣੇ ਬਾਈ, ਥੱਲੇ ਇੱਟਾਂ ਤੋਂ ਠਰਨ ਚੜ੍ਹੀ ਜਾਵੇ, ਠੀਕ ਆ। ਆਹ ਥੋੜ੍ਹੇ ਕੁ ਦਿਨਾਂ ਤੱਕ ਮਿੱਟੀ ਐਨ ਸੁੱਕ ਕੇ ਤੇ ਪੂਰੀ ਮਤਲਬ ਮਤਲਬ ਥੱਲੇ ਆਪਦੀ ਪਰਤ ਇਹਨੇ ਬਣ ਜਾਣੀ ਆ, ਤੇ ਜਿੰਨਾ ਕਬੂਤਰ ਬਿਮਾਰ ਹੋਣ ਦੇ ਚਾਂਸ ਬਾਈ ਘੱਟ ਜਾਂਦੇ ਆ। ਤੇ ਲਓ ਬਾਬਿਓ, ਸਫਾਈ ਹੋ ਗਈ ਐਨ, ਠੀਕ ਆ। ਉਹ ਬੋਰਾ ਸਿੱਟਣਾ ਤੇ ਉਹ ਫੱਟੇ ਫੁੱਟੇ ਜਿਹੜੇ ਉੱਧਰ ਪਏ ਪਰਾਂ ਉਹ ਵੀ ਸਿੱਟ ਦੇਣੇ ਥੱਲੇ, ਠੀਕ ਆ। ਤੇ ਉਹ ਮਿੱਟੀ ਆ ਉਹ ਚੱਕ ਕੇ ਖੁੱਡੇ 'ਚ ਪਾ ਦੇਣੀ ਆਪਾਂ, ਤੇ ਐਨ ਸਾਰਾ ਕੁਝ ਚੱਕਤਾ ਬਈ ਮੈਂ, ਸਫਾਈ ਕਰਤੀ ਇੱਧਰ ਉੱਪਰੋਂ ਵੀ, ਤੇ ਉਹ ਪਿਛਲੇ ਫੱਟੇ ਫੁੱਟੇ ਜਿਹੜੇ ਨਹੀਂ ਚਾਹੀਦੇ ਉਹ ਵੀ ਸਿੱਟ ਦੇਣੇ ਬਈ ਚੱਕ ਕੇ, ਠੀਕ ਆ। ਸਫਾਈ ਚੰਗੀ ਹੁੰਦੀ ਹੈ ਨਾ ਛੱਤ ਤੇ। ਤੇ ਖੁੱਡਿਆਂ ਦੀ ਤਾਂ ਤੁਹਾਨੂੰ ਮੈਂ ਦੱਸਿਆ ਜਿੱਦਾਂ ਕਰਨੀ ਆ ਆਪਾਂ। ਆ ਸਾਰੇ ਹੀ ਇਹਨੂੰ ਇੱਕ ਵਾਰੀ ਰੰਗ ਮਾਰਦੇ ਆ। ਆਹ ਜਾਲ ਵੀ ਖਰਾਬ ਜਿਹਾ ਹੋਇਆ ਹਨਾ, ਤੇ ਹੈਗਾ ਟਾਈਮ ਪਾਸ ਜਿਹਾ, ਚਲੋ ਧੁੱਪ ਲਵਾਉਣ ਨੂੰ ਕੀ ਮਾੜਾ ਹਨਾ, ਧੁੱਪ ਲਵਾ ਦੀ ਆ। ਤੇ ਆ ਵੀ ਖੁੱਡੇ ਸਾਫ਼ ਕਰਨੇ ਦੋਨੇ ਅੱਜ, ਸਿਰਫ ਆਹ ਦੋ ਖੁੱਡੇ ਰਹਿ ਗਏ ਬਾਈ ਤੇ ਇੱਕ ਮਾਦੀਆਂ ਵਾਲਾ ਖੁੱਡਾ ਰਹਿ ਗਿਆ, ਠੀਕ ਆ। ਉਹ ਖੁੱਡੇ ਸਾਫ਼ ਜਿਹੀ ਆ, ਉਹਨਾਂ ਚੋਂ ਮਾੜਾ ਮਾੜਾ ਕਰਕੇ ਤੇ ਮਿੱਟੀ ਲਿਆ ਕੇ ਫੇਰ ਹੀ ਖੁੱਡੇ ਸਾਫ਼ ਕਰਨੇ ਵਾਲੇ, ਉਨੀ ਚੱਕਰ ਨਹੀਂ ਕਰਨੇ ਬਾਈ। ਤੇ ਆਹ ਕਰਨੇ ਅੱਜ ਬੱਚੇ ਜਿਹੜੇ ਛੱਡਣ ਵਾਲੇ ਡਾ ਛੱਡ ਦਈਏ, ਢਾਂਗੀਆਂ ਮੈਂ ਲਾਤੀਆਂ ਬਾਈ, ਇੱਕ ਆਹ ਲੱਗੀ ਤੇ ਇੱਕ ਆਹ ਲੱਗੀ ਆ ਤੇ ਦੋ ਵਿੱਚ ਲੱਗੀਆਂ, ਠੀਕ ਆ। ਛੋਟੇ ਬੱਚੇ ਉਹ 'ਚ ਪਾ ਦਿਆਂਗੇ, ਬਾਕੀ ਬੱਚੇ ਬਾਹਰ ਕੱਢੀਏ। ਤੇ ਇਹਨਾਂ ਕਬੂਤਰਾਂ ਨੂੰ ਵੀ ਅੱਜ ਦੇਖਦੇ ਹਾਂ ਧੁੱਪ ਲਵਾਉਂਦੇ ਹਾਂ। ਉੱਪਰ ਤਾਂ ਇੱਥੇ ਧੁੱਪ ਬਹੁਤ ਲੱਗਦੀ ਆ ਹਨਾ, ਪਰ ਫੇਰ ਵੀ ਚਲੋ ਕੱਢ ਲੈਂਦੇ ਆ ਬਾਹਰ। ਆਹ ਬੱਚਾ ਬਾਈ ਢਿੱਲਾ ਹੋਇਆ, ਠੀਕ ਹੈ, ਥੱਲੇ ਸੁੱਕਿਆ ਪਿਆ, ਮੈਂ ਹੁਣ ਦੇਖ ਕੇ ਆਇਆ ਹਨਾ। ਤੇ ਇਹ ਤੋਂ ਪਹਿਲਾਂ ਕਿ ਜ਼ਿਆਦਾ ਬਿਮਾਰ ਹੋਵੇ ਇਹਨੂੰ ਅੱਜੇ ਹੁਣੀ ਦਵਾਈ ਦੇ ਦਿੰਦੇ ਆ। ਤੇ ਦਵਾਈ ਕਿਹੜੀ ਦੇਣੀ ਆ ਉਹ ਵੀ ਦੱਸ ਦੂੰ। ਥੱਲੇ ਉਹ ਹੱਡੀ ਕੱਢੀ ਆ, ਠੀਕ ਆ, ਤੇ ਉੱਡ ਕੇ ਇਹਦੇ ਕੋਲ ਉੱਪਰ ਡੰਡੇ ਤੇ ਵੀ ਨਹੀਂ ਬਹਿ ਹੋਇਆ, ਜਿੱਥੋਂ ਮੈਨੂੰ ਪਤਾ ਲੱਗਾ ਵੀ ਇਹ ਢਿੱਲਾ ਬੱਚਾ। ਤੇ ਹੁਣ ਆਪਾਂ ਖੁੱਡੇ ਤਾਂਹੀਓ ਖਾਲੀ ਕਰਦਾ ਪਿਆ ਬਾਈ, ਥੋੜ੍ਹੇ ਥੋੜ੍ਹੇ ਕਬੂਤਰ ਕਰਨੇ ਆ ਜਿਹੜੇ ਸਮਝ ਆਉਣ। ਇੰਨੇ ਕਬੂਤਰਾਂ 'ਚ ਬਾਈ ਕਈ ਵੇਲੇ ਪਤਾ ਨਹੀਂ ਲੱਗਦਾ, ਠੀਕ ਆ। ਵੰਡ ਕਰ ਦੇਣੀ, ਥੋੜ੍ਹੇ ਥੋੜ੍ਹੇ ਬੱਚੇ ਇੱਧਰ ਉੱਧਰ ਪਾ ਦੇਣੇ ਆ। ਜਿਹੜੇ ਛੋਟੇ ਬੱਚਿਆਂ ਵਾਲਾ ਉਹ ਖੁੱਡਾ ਅਲੱਗ ਹੀ ਰੱਖਣਾ, ਵੱਡੇ ਕਬੂਤਰਾਂ 'ਚ ਛੋਟੇ ਖੁੱਡੇ ਵਾਲਾ ਛੋਟੇ ਬੱਚੇ ਨਹੀਂ ਪਾਉਣੇ ਵੱਡੇ ਕਬੂਤਰਾਂ ਦੇ ਵਿੱਚ, ਜਿਹੜੇ ਦਸ ਪਰ ਸਾਫ਼ ਵੀ ਆ ਨਾ ਉਹਨਾਂ 'ਚ ਵੀ ਬਾਈ ਛੋਟੇ ਬੱਚੇ ਨਹੀਂ ਪਾਉਣੇ ਆਪਾਂ। ਤੇ ਜਿਹੜਾ ਬੱਚਾ ਬਾਈ ਆਪਣਾ ਉੱਤੇ ਬਿਮਾਰ ਹੋਇਆ ਉਹਨੂੰ ਬਾਈ ਦੋ ਬੂੰਦਾਂ ਮੈਂ ਪਾਵਰ ਜੈਲ ਦੀਆਂ, ਠੀਕ ਆ, ਤੇ ਦੋ ਬੂੰਦਾਂ ਪਾਵਰ ਜੈਲ ਦੀਆਂ ਬਾਈ, ਤੇ ਇੱਕ ਚੁਟਕੀ ਮੋਟੀ ਜਿਹੀ ਭਰ ਕੇ ਟੈਟਰਾਸਾਈਕਲਿਨ ਦੇ ਪਾਊਡਰ ਦੀ, ਬਸ ਇਹ ਦੋ ਹੀ ਚੀਜ਼ਾਂ ਦੇਣੀਆਂ ਬਾਈ, ਇਹਦੇ ਨਾਲ ਹੀ ਬੱਚਾ ਨੌ ਵਾਰ ਨੌ ਹੋ ਜਾਣਾ ਹਨਾ। ਤੇ ਲਿਆਓ ਇਹਨੂੰ ਦਈਏ ਬਾਈ। ਵੀਹ ਪੰਦਰਾਂ ਕੁ ਸੀਸੀ ਪਾਣੀ ਲਿਆ, ਜਿਹਦੇ ਵਿੱਚ ਮੈਂ ਡੇਢ ਕੁ ਚੁਟਕੀ ਇਹਦੀ ਆ ਤੇ ਦੋ ਕੁ ਬੂੰਦਾਂ ਪਾਵਰ ਜੈਲ ਦੀਆਂ।
ਚਲੋ ਬਾਬੇ, ਆ ਬੱਚੇ ਨੂੰ ਦਵਾਈ ਦਵਾਈ ਦੇ ਦਿੱਤੀ ਤੇ ਆਹ ਵੀਹ ਵੀਹ ਸੀਸੀ ਮੈਂ ਪਾਣੀ ਲਿਆ ਇਹਦੇ ਵਿੱਚੋਂ, ਠੀਕ ਹੈ, ਵੀਹ ਸੀਸੀ ਪਾਣੀ ਸੀਗਾ ਤੇ ਉਹ ਇਹਨੂੰ ਦੇ ਦਿੱਤੀ ਬਾਈ। ਤੇ ਹੁਣ ਬਾਈ ਨੂੰ ਦੋ ਤੋਂ ਤਿੰਨ ਘੰਟੇ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾਉਣੀ ਆਪਾਂ, ਤਿੰਨ ਘੰਟੇ ਘੱਟੋ ਘੱਟ ਧੁੱਪ ਲਵਾਵਾਂਗੇ, ਫੇਰ ਬੱਚਾ ਐਨ ਸਹੀ ਹੋ ਜਾਣਾ ਬਾਈ। ਤੇ ਜੇ ਲੱਗਾ ਫਿਰ ਵੀ ਬੁਖਾਰ ਬਖੂਰ ਹੈਗਾ ਤੇ ਇਹਨੂੰ ਪੈਰਾਸੀਟਾਮੋਲ ਦੀਆਂ ਇੱਕ ਦੋ ਬੂੰਦਾਂ ਉਹ ਵੀ ਦੇ ਦਾਂਗੇ, ਜਿਹੜੀ ਬੱਚਿਆਂ ਵਾਲਾ ਲਿਕਵਿਡ ਆਉਂਦਾ। ਤੇ ਬੱਚੇ ਵੀ ਬਾਈ ਛੱਡਤੇ, ਠੀਕ ਆ। ਇਹਨਾਂ ਬੱਚਿਆਂ ਨੂੰ ਵੀ ਕੱਲ੍ਹ ਨੂੰ ਮਲੱਪਾਂ ਦੀ ਦਵਾਈ ਲਾਉਣੀ ਬਾਈ ਆਪਾਂ, ਜਿਹੜੀ ਬਾਹਰ ਵਾਲੀਆਂ ਗੋਲੀਆਂ ਨਹੀਂ ਹੈਗੀਆਂ, ਉਹ ਇੱਕ ਇੱਕ ਗੋਲੀ ਦੇਵਾਂਗੇ ਇਹਨਾਂ ਨੂੰ, ਜਾਂ ਅੱਜ ਹੀ ਦੇਵਾਂਗੇ ਠਹਿਰ ਕੇ, ਠੀਕ ਆ। ਉੜਦੇ ਅੜਦੇ ਤਾਂ ਹੈ ਨਹੀਂ, ਇਹਨਾਂ ਨੇ ਇੱਥੇ ਹੀ ਬਹਿਣਾ ਬੂਣਾ ਹਨਾ, ਫੇਰ ਨਾ ਢਿੱਲੇ ਮੱਠੇ ਜਿਹੇ ਹੋ ਜਾਣ। ਤੇ ਆਪਣਾ ਸੂਰਜ ਵੀ ਆ, ਤੇ ਇਹਨਾਂ ਨੂੰ ਬੱਚਿਆਂ ਨੂੰ ਪਹਿਲਾਂ ਹੀ ਆਪਾਂ ਮਲੱਪਾਂ ਦੀ ਅੱਜ ਲਾ ਹੀ ਦਿੰਦੇ ਆ, ਤੇ ਨਾਲ ਟੈਟਰਾਸਾਈਕਲਿਨ ਦਾ ਪਾਊਡਰ ਬਾਅਦ ਚੋਂ ਦੇਵਾਂਗੇ, ਉਹ ਦੱਸਾਂਗਾ ਕਦੋਂ ਦੇਣਾ ਤੇ ਕਾਹ ਤੋਂ ਦੇਣਾ। ਜਿਹੜੇ ਬੱਚਿਆਂ ਦਾ ਮੈਨੂੰ ਹਲਕਾ weight ਲੱਗੂਗਾ ਉਹਨੂੰ ਦੇਣਾ, ਉੱਦਾਂ ਨਹੀਂ ਦੇਣਾ ਬਾਈ ਟੈਰਾਮਾਈਸਿਨ ਦਾ, ਉੱਦਾਂ ਪਾਵਰ ਜਲਦੀ ਇੱਕ ਅੱਧੀ ਬੂੰਦ ਦੇ ਦੇਣੀ ਆ। ਲਓ ਜੀ ਬਾਬਿਓ, ਐ ਚੰਗੀ ਤਰ੍ਹਾਂ ਸਫਾਈ ਕਰਤੀ ਇੱਥੋਂ ਵੀ, ਇਹਦੇ ਵਿੱਚੋਂ ਵੀ ਜਿਹੜੇ ਆਪਾਂ ਨੂੰ ਰੰਗ ਰੁੰਗ ਵਾਲੇ ਹੀ ਆ, ਠੀਕ ਆ, ਗਲਾਸ ਗਲੂਸ ਜਿਹੇ ਥੱਲੇ ਲੈ ਜਾਂਦੇ ਆ, ਤੇ ਜਿਹੜੀ ਚੀਜ਼ ਨਹੀਂ ਚਾਹੀਦੀ ਉਹ ਸਿੱਟ ਦੇਣੀ ਬਾਈ ਚੱਕ ਕੇ, ਠੀਕ ਆ। ਖਾਲੀ ਖੁੱਲੀ ਕੁਛ ਨਹੀਂ ਰੱਖਣਾ ਅੱਜ ਆਪਾਂ। ਤੇ ਆ ਵੀ ਨਜ਼ਾਰੇ ਲਈ ਜਾਂਦੇ ਪਤੰਦਰ। ਹਾਂ ਕੰਦਾ ਵੀ ਕੱਢੀਏ ਬਾਹਰ ਫੇਰ ਤੁਹਾਨੂੰ। ਚਲੋ ਬਾਬੇ, ਇਹਨਾਂ ਨੂੰ ਵੀ ਧੁੱਪ ਧੁੱਪ ਲਵਾਉਣੀ ਆ ਹੁਣ, ਇਹਨਾਂ ਨੂੰ ਲਵਾ ਕੇ ਤੇ ਜਾਂ ਪਹਿਲਾਂ ਮਾਦੀਆਂ ਕੱਢਦੇ ਬਾਈ, ਮਾਦੀਆਂ ਕੱਢ ਕੇ ਵੱਡੀਆਂ ਉਹਨਾਂ ਨੂੰ ਧੁੱਪ ਲਵਾ ਕੇ ਖੁੱਡਾ ਸਾਫ਼ ਕਰਕੇ ਮਿੱਟੀ ਪਾ ਕੇ ਤੇ ਉਹ ਅੰਦਰ ਬੰਦ ਕਰ ਦਾਂਗੇ ਤੇ ਇਹਨਾਂ ਨੂੰ ਬਾਹਰ ਕੱਢ ਦਿਆਂਗੇ। ਚਲੋ ਬਾਬਿਓ, ਮਾਦੀਆਂ ਕੱਢਤੀਆਂ ਬਾਹਰ ਇੱਥੇ ਆ ਜਿੰਨੀਆਂ ਵੀ ਪੰਦਰਾਂ ਵੀਹ, ਤੇ ਇੱਥੇ ਘੁੰਮ ਫਿਰ ਲੈਣਗੀਆਂ ਬਾਈ, ਧੁੱਪ ਧੁੱਪ ਲੱਗੂਗੀ ਤੇ ਐਨ ਹੋ ਜੂਗੀਆਂ ਸੈੱਟ ਮੈਟ ਜੀਆਂ ਹਨਾ। ਤੇ ਧੁੱਪ ਜ਼ਰੂਰੀ ਆ ਬਾਈ ਬੱਚਿਆਂ ਵੱਡਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ, ਸਾਰਿਆਂ ਨੂੰ ਧੁੱਪ ਜ਼ਰੂਰੀ ਆ ਬਾਈ। ਜਿੰਨੀ ਧੁੱਪ ਲਵਾਓਗੇ ਓਨਾ ਹੀ ਵਧੀਆ। ਐਨ ਸਫਾਈ ਸਫੂਈ ਕਰਕੇ ਤੇ ਇਹ ਕੱਢਤੀਆਂ ਬਾਹਰ, ਠੀਕ ਆ। ਹੁਣ ਬਸ ਆਪਣਾ ਆਹ ਰਹਿ ਗਿਆ ਗੰਦ ਚੱਕਣ ਵਾਲਾ ਇੱਧਰੋਂ ਵੀ ਕੀ ਟੇਬਲ ਟੂਬਲ ਜਿਹੇ ਟੁੱਟੇ ਜਿਹੇ ਥੱਲੇ ਸੁੱਟ ਦੇਣੇ ਮੈਂ ਚੱਕ ਕੇ ਇੱਦਾਂ ਹੀ। ਤੇ ਮੰਜਾ ਹਨਾ ਬਰੀਕ ਰੱਸੀ ਪਈ ਦੇਖਦੇ ਬਣਾ ਕੇ, ਜੇ ਆਪਣੇ ਕੋਲ ਲੋਟ ਆਉਂਦਾ ਹੋਇਆ ਠੀਕ ਆ, ਨਹੀਂ ਤਾਂ ਫਿਰ ਕਿਉਂਕਿ ਇੱਥੇ ਆਉਂਦੇ ਨਹੀਂ ਯਾਰ ਪਿੰਡਾਂ 'ਚ, ਆਹੀ ਚੱਕਰ ਆ, ਮੰਜਿਆਂ ਮੁੰਜਿਆਂ ਵਾਲੇ ਘੱਟੇ ਹੀ ਆਉਂਦੇ ਆ। ਪਹਿਲਾਂ ਗਰਮੀਆਂ ਗੁਰਮੀਆਂ ਨੂੰ ਵੱਧ ਆਉਂਦੇ ਆ, ਆ ਹੁਣ ਤਾਂ ਆਉਂਦਾ ਹੀ ਕੋਈ ਨਹੀਂ ਭਾਈ, ਦੇਖ ਆਵਾਜ਼ ਹੀ ਨਹੀਂ ਸੁਣੀ ਕਿਸੇ ਦੀ ਹਨਾ। ਤੇ ਇਹ ਵੀ ਕੋਈ ਚੱਕਰ ਨਹੀਂ, ਕਰਦੇ ਆ ਆਪ ਹੀ ਹੀਲਾ ਵਸੀਲਾ ਇਹਦਾ ਹਨਾ। ਪਹਿਲਾਂ ਵੀ ਮੈਂ ਆਪ ਹੀ ਬੁਣਿਆ ਸੀ ਇਹ, ਤੇ ਉਹ ਸੈੱਟ ਹੋ ਗਿਆ, ਕਿੰਨਾ ਚਿਰ ਹੀ ਕੱਢ ਗਿਆ, ਸਾਲ ਕੱਢ ਗਿਆ ਹੋਣਾ, ਹੁਣ ਫਿਰ ਬੁਣ ਲੈਂਦੇ ਆ ਬਈ ਆਪੇ ਹੀ। ਲੋ ਬਾਬਿਓ, ਤੇ ਆ ਜਿੰਨੇ ਵੀ ਬੱਚੇ ਸੀ ਆਪਣੇ ਕੋਲ ਵੱਡੇ ਹੋ ਗਏ ਜਿਹੜੇ ਬੱਚੇ ਹਨਾ, ਤੇ ਇੱਕ ਬੱਚਾ ਉੱਡਦਾ ਪਿਆ ਬੜਦੇ ਵਾਲੀ ਦਾ, ਤੇ ਬਾਕੀ ਦੋ ਬੱਚੇ ਥੱਲੇ ਆ, ਉਹ ਵੀ ਚੱਕ ਕੇ ਚ ਪਾ ਲੈਣੇ ਬਾਈ। ਇਹਨਾਂ ਨੂੰ ਥੱਲੇ ਰੱਖਣਾ ਬੱਚਿਆਂ ਨੂੰ, ਜਿਹੜੀ ਮੇਰੀ ਰੋਜ਼ ਨਿਗਾਹ ਦੇ ਵਿੱਚ ਰਹਿਣ, ਕਿਉਂਕਿ ਬੱਚੇ ਕਈ ਵੇਲੇ ਕੀ ਕਰਦੇ ਆ, ਛੋਲੇ ਛੂਲੇ ਵੱਧ ਖਾ ਲੈਂਦੇ, ਪਾਣੀ ਪੂਣੀ ਨਹੀਂ ਪੀਂਦੇ, ਉਹਦੇ ਕਰਕੇ ਢਿੱਲੇ ਮੱਠੇ ਹੋ ਜਾਂਦੇ ਹਨਾ। ਤੇ ਆ ਸਵੇਰੇ ਰੱਤਾ ਬਹੁਤ ਢਿੱਲਾ ਸੀ ਵਿਚਾਰਾ, ਤੇ ਹੁਣ ਸੈੱਟ ਆ, ਇਹਨੂੰ ਦਵਾਈ ਦਵਾਈ ਦੇ ਦਿੱਤੀ ਸੀ ਮੈਂ ਹਨਾ। ਹੁਣ ਇਹਨਾਂ ਸਾਰਿਆਂ ਨੂੰ ਇੱਕ ਵਾਰੀ ਨਾ ਤੇ ਕੋਈ ਨਾ ਕੋਈ ਮੈਡੀਸਨ ਦੇ ਮੈਂ ਇੱਕ ਸਰਿੰਜਾਂ ਖਤਮ ਹੋਈਆਂ, ਜੇ ਮੇਰੇ ਤੋਂ ਟੈਰਾਮਾਈਸਿਨ ਦਾ ਟੀਕਾ ਹੈਗਾ ਉਹਦੇ ਮੈਂ ਦੋ ਦੋ ਤਿੰਨ ਤਿੰਨ ਟੱਕ ਲਾ ਦੇਣੇ ਸੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਸੀ, ਐਂ ਬਿਲਕੁਲ ਸੈੱਟ ਹੋ ਜਾਣੇ ਸੀ, ਠੀਕ ਆ। ਉਹਦੇ ਨਾਲ ਹੀ ਤਿੰਨ ਤਿੰਨ ਚਾਰ ਚਾਰ ਟੱਕ ਬੱਚਿਆਂ ਨੂੰ ਲਾ ਦਈਦੇ ਹੁੰਦੇ, ਹੋ ਵੀ ਵੱਡੇ ਗਏ ਬੱਚੇ, ਦੋ ਦੋ ਢਾਈ ਢਾਈ ਮਹੀਨੇ ਦੇ ਤਾਂ ਹੋ ਹੀ ਗਏ ਆ। ਤੇ ਦੂਜਾ ਬੱਚਾ ਇੱਕ ਬੜਲੇ ਵਾਲੀ ਦਾ ਉੱਡਦਾ ਬਈ, ਆਹ ਫਿਰਦਾ, ਇਹਨੂੰ ਭਾਵੇਂ ਉੱਤੇ ਰਹਿਣ ਦਾਂਗੇ, ਇਹ ਠੀਕ ਆ ਫਿਲਹਾਲ।
ਠੀਕ ਆ। ਤੇ ਆਹ ਉੱਦਾਂ ਵੀ ਠੰਡ ਮੰਨਦੇ ਸੀ ਬੱਚੇ, ਇਹਨਾਂ ਦਾ ਇਲਾਜ ਕਰਾਂਗੇ ਅੱਜ। ਅੱਜ ਹੀ ਹੁਣ ਹੁਣ ਹੀ ਫੜੇ ਜਾਊਗੇ ਤੇ ਸੈੱਟ ਰਹਿਣਗੇ, ਨਹੀਂ ਤਾਂ ਜ਼ਿਆਦਾ ਹੋ ਜਾਣੇ ਹਨਾ। ਹੁਣ ਹੁਣ ਕਰ ਦਾਂਗੇ ਤੇ ਇੱਥੇ ਹੀ ਰੁਕ ਜਾਣਾ, ਜੋ ਵੀ ਸੀਗਾ ਇੱਥੇ ਹੀ ਖਤਮ। ਲਓ ਵੀ ਬਾਬਿਓ, ਆ ਵੀ ਖੁੱਡਾ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਮਿੱਟੀ ਪਾ ਗਿਆ ਸੀ ਮੈਂ ਹਨਾ, ਤੇ ਮੈਨੂੰ ਪੈ ਗਿਆ ਸੀ ਬਾਈ ਥੋੜਾ ਜਿਹਾ ਕੰਮ, ਠੀਕ ਆ। ਤੇ ਵੱਡਾ ਬਾਈ ਇਹਦਾ ਠੀਕ ਜਿਹਾ ਨਹੀਂ ਸੀ, ਉਹ ਦਵਾਈ ਜੀ ਲਿਆਉਣੀ ਸੀ, ਉਹਦੇ ਕਰਕੇ ਲੇਟ ਬਹੁਤ ਹੋ ਗਿਆ। ਅੱਜ ਸ਼ਾਇਦ ਹੀ ਵੀਡੀਓ ਪਵੇ, ਸ਼ਾਇਦ ਕੱਲ ਨੂੰ ਹੀ ਪਊਗੀ, ਬਣਾ ਮੈਂ ਲੈਣਾ, ਜੇ ਪੈ ਗਈ ਤੇ ਠੀਕ ਆ, ਨਹੀਂ ਤਾਂ ਫਿਰ ਬਾਈ ਕੱਲ ਨੂੰ, ਤੇ ਹੱਥ ਜੋੜ ਕੇ ਸੋਰੀ ਆ ਹਨਾ। ਤੇ ਆਇਓ ਵੀ ਕਰੀਏ ਗੱਲਾਂ ਬਾਤਾਂ, ਜਿਹੜਾ ਇਹਨਾਂ ਨੂੰ ਦਾਣਾ ਦੂਣਾ ਪਾਉਣਾ ਪਹਿਲਾਂ ਉਹ ਪਾਈਏ। ਕਣਕ ਥੋੜੀ ਆ ਬਾਈ, ਲਿਆ ਕੇ ਧੋਤੀ ਨਹੀਂ, ਤੇ ਅੱਜ ਇਹਨਾਂ ਨੂੰ ਲੱਗਣਗੇ ਮਜ਼ੇ। ਮਜ਼ੇ ਕਿੱਦਾਂ ਲੱਗਣਗੇ? ਕਣਕ ਥੋੜੀ ਆ, ਦੇ ਵਿੱਚ ਛੋਲੇ ਛੋਲੇ ਜ਼ਿਆਦਾ ਪਾ ਦਿਆਂਗੇ, ਉਹੀ ਖਵਾ ਦਿਆਂਗੇ। ਤੇ ਪਾਣੀ ਜਿਹੜੇ ਬੱਚੇ ਛੋਟੇ ਆ ਉਹਨਾਂ ਨੂੰ ਹੱਥੀਂ ਪਾਣੀ ਦੇ ਦਿਆਂਗੇ ਥੋੜਾ ਥੋੜਾ, ਠੀਕ ਆ ਬਾਬਿਓ। ਦੂਜਾ ਦਿਨ ਤੇ ਅੱਜ ਫੇਰ ਕਰਦੇ ਆਂ ਵੀਡੀਓ ਸ਼ੁਰੂ, ਤੇ ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਇਓ ਬਾਬਿਓ, ਤੁਹਾਨੂੰ ਇੱਕ ਜਾਣਕਾਰੀ ਕਰੀਏ ਸ਼ੇਅਰ ਹਨਾ। ਜਿਹੜੇ ਬਾਈ ਜਿੱਦਾਂ ਹੁਣ ਆ ਛੋਟੇ ਬੱਚੇ ਆ ਨਾ, ਹੈਗੇ ਬਿਲਕੁਲ ਤੰਦਰੁਸਤ ਆ ਬਾਈ, ਠੀਕ ਆ, ਪਰ ਢਿੱਲੇ ਕਿੱਥੋਂ ਪਤਾ ਲੱਗਦਾ ਬਾਈ? ਜਦੋਂ ਪਤਾ ਕੀ ਚੱਕਰ ਆ, ਆਪਾਂ ਚੈੱਕ ਨਹੀਂ ਕਰਦੇ। ਹੁਣ ਜਿੱਦਾਂ ਜਿਹੜੇ ਬਾਕੀ ਕਬੂਤਰ ਆ ਵੱਡੇ, ਸਾਰਿਆਂ ਦੇ ਪੈਰ ਗਰਮ ਆ, ਇਹਨਾਂ ਸਾਰੇ ਬੱਚਿਆਂ ਦੇ ਪੈਰ ਠੰਡੇ ਆ, ਠੀਕ ਆ। ਪੈਰ ਠੰਡੇ ਨਹੀਂ ਹੋਣੇ ਚਾਹੀਦੇ ਬਾਈ। ਜਦੋਂ ਪੈਰ ਠੰਡੇ ਹੋਣ ਲੱਗ ਪਏ, ਬਿੱਠ ਵੀ ਸਹੀ ਮਾਰਦੇ ਆ, ਠੀਕ ਆ, ਪੀਲੀ ਮਾਰਨ ਡੇ ਆ, ਪਰ ਜਦੋਂ ਮਤਲਬ ਐਦਾਂ ਠੰਡੇ ਪੈਰ ਆ, ਸਮਝ ਲਓ ਕਬੂਤਰ ਬਿਮਾਰ ਹੋਣੇ ਆ ਬੱਚੇ ਤੁਹਾਡੇ, ਠੀਕ ਆ। ਵੇਟ ਘਟਾਉਣ ਡੇ ਸੀ ਹਲਕਾ ਹਲਕਾ, ਤੇ ਟਾਈਮ ਸਿਰ ਫੜੇ ਗਏ ਤੇ ਸੈੱਟ ਹੋ ਜਾਣਗੇ ਬਾਈ। ਜਦੋਂ ਨਹੀਂ ਤਾਂ ਬੱਚਿਆਂ ਦਾ ਕੰਮ ਵੱਧ ਜਾਵੇ ਤੇ ਫਿਰ ਬਾਈ ਮੂੰਹ ਪੱਕ ਗਿਆ ਜਾਂ ਕੁਛ ਵੀ ਇੱਦਾਂ ਦਾ, ਫਿਰ ਗਾਂਹ ਦੀ ਗਾਂਹ ਫਿਰ ਬਾਈ ਸਾਹਮਣੇ ਔਖੇ ਹੋ ਜਾਂਦੇ ਬੱਚੇ, ਜਲਦੀ ਬਚਦੇ ਵੀ ਨਹੀਂ ਹਨਾ। ਤੇ ਇਹਨਾਂ ਦਾ ਹੱਲ ਕੀ ਆ ਬਾਈ? ਟੈਰਾਮਾਈਸਿਨ ਦਾ ਜਿਹੜਾ ਟੈਟਰਾਸਾਈਕਲਿਨ ਦਾ ਪਾਊਡਰ ਆ, ਆਪਾਂ ਉਹ ਵੀ ਦੇ ਸਕਦੇ ਚੁਟਕੀ ਖੰਡ, ਠੀਕ ਆ। ਤੇ ਇੱਕ ਸਫਰਾਨ ਗੋਲੀ ਆਉਂਦੀ ਆ, ਉਹਦਾ ਵੀ ਬਾਈ ਸੱਤਵਾਂ ਜਾਂ ਅੱਠਵਾਂ ਹਿੱਸਾ ਉਹ ਵੀ ਦੇ ਸਕਦੇ ਆ ਆਪਾਂ ਸਫਰਾਨ ਗੋਲੀ ਦਾ, ਉਹਨਾਂ ਵੀ ਇਹ ਪ੍ਰੋਬਲਮ ਹਟ ਜਾਂਦੀ ਆ ਤੇ ਸੈੱਟ ਹੋ ਜਾਂਦੇ ਬਾਈ। ਠੰਡ ਨਹੀਂ ਮੰਨਦੇ, ਕਿਉਂਕਿ ਇਹਨਾਂ ਨੇ ਠੰਡ, ਵੱਡੇ ਕਬੂਤਰਾਂ ਨੇ ਠੰਡ ਦੇਖੀ ਹੋਈ ਆ ਬਾਕੀ ਸਾਰਿਆਂ ਨੇ ਹਨਾ, ਇਹਨਾਂ ਨੇ ਪਹਿਲੀ ਠੰਡ ਦੇਖਣੀ ਬਾਈ, ਗਰਮੀ ਵੀ ਪਹਿਲੀ ਤੇ ਠੰਡ ਵੀ ਪਹਿਲੀ। ਤੇ ਜਦੋਂ ਯੂਜ਼ ਟੂ ਹੋ ਜਾਂਦੇ ਫਿਰ ਨਹੀਂ ਕੋਈ ਚੱਕਰ ਹੁੰਦਾ ਐਡਾ। ਤੇ ਪਹਿਲੇ ਪਹਿਲੇ ਸਾਲ ਇਹਨਾਂ ਨੂੰ ਪ੍ਰੋਬਲਮ ਇਹ ਆਉਂਦੀ ਹੁੰਦੀ ਆ। ਬਾਕੀ ਸਾਰੇ ਤੁਸੀਂ ਦੇਖ ਲਓ, ਆਪਣਾ ਸੂਰਜ ਆ, ਸਾਰੇ ਐਨ ਤੰਦਰੁਸਤ ਆ ਨਾ, ਪਰ ਜਿਹੜੇ ਪੈਰ ਠੰਡੇ ਆ ਇੱਥੋਂ ਕੰਮ ਮਤਲਬ ਵੱਧ ਜਾਂਦਾ ਹੁੰਦਾ। ਜਿਹੜੇ ਆ ਦੋ ਬੱਚੇ ਆਪਣੇ ਵੱਡੇ ਹੋਏ, ਇਹਨਾਂ ਨੂੰ ਵੀ ਢਾਂਗੀ ਦੇ ਬਾਹਰ ਖੁੱਲੇ ਛੱਡਣਾ ਹੁਣ ਮੈਂ, ਠੀਕ ਆ। ਤੇ ਇਹ ਲੱਗ ਜਾਣੇ ਆ ਬਾਈ, ਕਿਉਂਕਿ ਇਹਨਾਂ ਨੇ ਘਰ ਘੁਰ ਦੇਖਿਆ ਹੋਇਆ, ਤਿੰਨ ਚਾਰ ਵਾਰੀ ਬਿਠਾਏ ਆ, ਠੀਕ ਆ। ਇੱਦਾਂ ਢਾਂਗੀ ਤੇ ਛੱਡ ਦਿਆਂਗੇ ਤੇ ਉਹ ਵੀ ਬੱਚੇ ਆ ਨਾ, ਉਹਨਾਂ ਨੂੰ ਟੈਰਾਮਾਈਸਿਨ ਦੀ ਇੱਕ ਇੱਕ ਚੁਟਕੀ ਦੇਣੀ ਹੁਣ ਆਪਾਂ। ਧੁੱਪ ਚੜ ਗਈ ਬਹੁਤ ਸੋਹਣੀ ਤੇ ਟਾਈਮ ਗਿਆਰਾਂ ਕੁ ਵਜੇ ਦਾ ਹੋ ਗਿਆ ਹਨਾ। ਪਹਿਲਾਂ ਧੁੰਦ ਬੱਦਲ ਜਿਹਾ ਸੀ ਅੱਜ। ਤੇ ਆਹ ਬੱਚੇ ਹੁਣ ਹਾਲਤ ਚੈੱਕ ਕਰੋ ਬੱਚਿਆਂ ਦੀ ਵੀ। ਇਹਨਾਂ 'ਚ ਇੱਕ ਦੋ ਬੱਚੇ ਹਰੀਆਂ ਬਿੱਠਾਂ ਵੀ ਮਾਰਦੇ ਆ, ਤੇ ਉਹਨਾਂ ਦਾ ਵੀ ਜੁਗਾੜ ਇਹਨਾਂ ਦਾ ਅੱਜ ਆਪਾਂ ਕਰਨਾ ਆ, ਜਿਹੜੇ ਹਰੀਆਂ ਬਿੱਠਾਂ ਮਾਰਦੇ ਆ। ਤੇ ਆਹ ਦੋ ਖੁੱਡੇ ਰਹਿ ਗਏ ਬਾਈ ਸਾਫ਼ ਕਰਨ ਵਾਲੇ, ਇੱਕ ਆਹ ਤੇ ਇੱਕ ਦੂਜਾ। ਇਹ ਵੀ ਬਾਈ ਸਾਫ਼ ਕਰਦੇ ਆ ਚੰਗੀ ਤਰ੍ਹਾਂ ਕਰਕੇ, ਤੇ ਇਹਨਾਂ ਦੇ ਖੁੱਡਿਆਂ ਦੇ ਵਿੱਚ ਵੀ ਮਿੱਟੀ ਪਾ ਦਿੰਦੇ ਆ। ਤੇ ਆਹ ਆਪਣੀ ਮੋਟੂ ਦੀ ਭੈਣ, ਇਹ ਆਹੋ ਆ ਨਹੀਂ, ਆ ਗਈ, ਆ ਗਈ ਸਾਹਮਣੇ।
ਆਹ ਵਾਲੀ, ਆਹ ਮੋਟੂ ਦੀ ਭੈਣ ਆ ਬਾਈ। ਇਹ ਸਾਰੇ ਬੱਚਿਆਂ ਨੂੰ ਇੱਕ ਇੱਕ ਚੁਟਕੀ ਟੈਰਾਮਾਈਸਿਨ ਦੇ ਪਾਊਡਰ ਦੀ ਦੇ ਦਿੱਤੀ, ਠੀਕ ਆ। ਹੁਣ ਮੈਂ ਇੱਥੇ ਪਾਣੀ ਪਾ ਕੇ ਇਹਨਾਂ ਨੂੰ ਪਾਣੀ ਰੱਖ ਦਿੰਦਾ, ਪਾਣੀ ਪੀ ਲੈਣਗੇ ਮਾੜਾ ਮਾੜਾ, ਠੀਕ ਆ। ਤੇ ਹਜੇ ਕੱਢੇ ਹੀ ਆ ਨਾ, ਫਿਰ ਬਾਅਦ ਚ ਧੁੱਪ ਲੱਗ ਜਾਣੀ, ਫੇਰ ਪਾਣੀ ਨਹੀਂ ਪਿਲਾਉਣਾ ਇਹਨਾਂ ਨੂੰ। ਫੇਰ ਜਦੋਂ ਧੁੱਪੋਂ ਚੱਕਣੇ ਆ, ਅੱਧਾ ਘੰਟਾ ਰੋਕ ਕੇ ਪਾਣੀ ਪਿਲਾਉਣਾ ਇਹਨਾਂ ਨੂੰ। ਹੁਣ ਪਾਣੀ ਪਿਲਾ ਦਿੰਦੇ ਆ ਇੱਕ ਵਾਰੀ। ਹੋਰ ਬਾਬਿਓ ਕੀ ਹਾਲ ਚਾਲ ਆ? ਤੇ ਲੋ ਬਾਬੇ, ਵੀਡੀਓ ਵੀਡੀਓ ਬਣਾਈ ਜਾਂਦੇ ਆ, ਤੇ ਅੱਜ ਪੂਰੀ ਵੀਡੀਓ ਜਿੰਨੀ ਵੀ ਆਊਗੀ ਵੀਰੇ, ਕੱਲ ਪਾ ਨਹੀਂ ਹੋਈ ਹਨਾ, ਤੇ ਲੇਟ ਹੋ ਗਿਆ ਸੀਗਾ, ਉਹ ਵੀ ਰੀਜ਼ਨ ਦੱਸ ਦੂੰਗਾ, ਠੀਕ ਆ। ਤੇ ਸ਼ਾਇਦ ਮੈਂ ਦੱਸਿਆ ਵੀ ਹੋਵੇ ਵੀਡੀਓ ਦੇ ਵਿੱਚ ਪਹਿਲਾਂ, ਮੈਨੂੰ ਚੇਤਾ ਨਹੀਂ ਜਿਹੜੀ ਕੱਲ ਵੀਡੀਓ ਬਣਾਈ ਸੀ, ਤੇ ਉਹ ਬਾਅਦ ਚੋਂ ਦੱਸ ਵੀ ਦਿੰਨੇ ਆ। ਤੇ ਇਹਦੇ 'ਚ ਬਾਈ ਜਿੱਦਾਂ ਸਾਰੀ ਵੀਡੀਓ ਬਾਈ ਇਹ ਨੁਕਤਿਆਂ ਦੀ ਹੋਈ ਆ, ਕੀ ਕਰਨਾ ਚਾਹੀਦਾ, ਕਿੱਦਾਂ, ਕੀ ਨਹੀਂ, ਠੀਕ ਆ। ਖੁੱਡੇ ਖੱਡੇ ਸਾਫ਼ ਕੀਤੇ, ਤੁਸੀਂ ਦੇਖ ਲਈ ਸਾਰੀ ਵੀਡੀਓ ਹਨਾ। ਤੇ ਹੋਰ ਵੀ ਜਿੰਨੀ ਵੀਡੀਓ ਹੁਣ ਗਾਂਹ ਵੀ ਤੁਸੀਂ ਦੇਖੋਗੇ, ਸਾਰੀ ਬਾਈ ਇਹ ਮਤਲਬ ਨੌਲੇਜ ਤੱਕ ਹੀ ਹੋਊਗੀ, ਜਿਹੜੀਆਂ ਦਿਨਾਂ 'ਚ ਬਿਮਾਰੀਆਂ ਆਉਂਦੀਆਂ, ਕਾਹਤੋਂ ਆਉਂਦੀਆਂ, ਸਾਰੀ ਵੀਡੀਓ ਦੇਖਿਓ ਜਰੂਰ। ਕਿਤੇ ਨਾ ਕਿਤੇ ਤੁਹਾਨੂੰ ਬਾਈ ਜਿਹੜੇ ਵੀ ਕਮੈਂਟ ਕਰਦੇ ਹੋ, ਕਿਤੇ ਨਾ ਕਿਤੇ ਸਾਰਿਆਂ ਦਾ ਜਵਾਬ ਉਹ ਵੀਡੀਓ ਦੇ ਵਿੱਚ ਹੀ ਅੱਜ ਮਿਲੀ ਜਾਊਗਾ ਬਾਈ। ਉਹ ਬਾਬਿਓ, ਇਹਨਾਂ ਨੂੰ ਵੀ ਧੁੱਪੇ ਪਾਈਏ, ਠੀਕ ਆ। ਜਿੰਨੇ ਕਬੂਤਰ ਇਹਨਾਂ ਨੂੰ ਧੁੱਪੇ ਕੱਢੀਏ ਘੜੀ, ਕਿਉਂਕਿ ਆਹ ਦਿਨਾਂ 'ਚ ਬਾਈ ਜਦੋਂ ਦਿਨ ਬਦਲਦੇ ਆ ਨਾ, ਚੇਂਜ ਹੁੰਦਾ ਮੌਸਮ, ਤੇ ਖੁੱਡਿਆਂ ਦੀ ਸਲਨ 'ਚ ਹੀ ਕਬੂਤਰ ਬਿਮਾਰ ਹੁੰਦੇ। ਉੱਦਾਂ ਖੁੱਡੇ ਆਪਣੇ ਬਾਈ ਪੂਰੇ ਸੁੱਕੇ ਆ, ਠੀਕ ਆ, ਐਦਾਂ ਦਾ ਕੋਈ ਸਿਲਣ ਵਾਲਾ ਮਾਹੌਲ ਹੈ ਨਹੀਂ, ਪਰ ਫੇਰ ਵੀ ਧੁੱਪ ਲਵਾਉਣੀ ਜ਼ਰੂਰੀ ਆ, ਠੀਕ ਆ। ਇਹਨਾਂ ਨੂੰ ਵੀ ਲਾਉਂਦੇ ਆ, ਫੇਰ ਮਾਦੀਆਂ ਕੱਢਾਂਗੇ ਘੰਟਾ ਖੰਡ, ਤੇ ਉਦੋਂ ਬਾਅਦ ਬਾਈ ਫਿਰ ਆਪਾਂ ਜਿਹੜੀਆਂ ਵੱਡੀਆਂ ਮਾਦੀਆਂ ਫਿਰ ਬਾਈ ਉਹ ਕੱਢਾਂਗੇ। ਇੱਕ ਬਾਈ ਹੋਰ, ਜਿਹੜੇ ਕਬੂਤਰ ਹਵਾ ਕੋਣ ਥੱਲੇ ਮੂੰਹ ਮਾਰਦੇ ਆ ਜਾਂ ਫਿਰ ਬਾਈ ਦਾਣਾ ਵੱਧ ਖਾਂਦੇ ਆ ਹਨਾ, ਐਦਾਂ ਟਰੇਆਂ ਛੱਡ ਕੇ ਉੱਪਰ ਨਹੀਂ ਬਹਿੰਦੇ ਬਾਈ, ਉਹਨਾਂ ਦੇ ਖੁੱਡਿਆਂ 'ਚੋਂ ਦਾਣਾ ਚੱਕਣਾ ਬੰਦ ਕਰ ਦਿਓ, ਠੀਕ ਆ। ਖੁੱਡਿਆਂ 'ਚ ਦਾਣਾ ਰੱਖੋ ਉਹਨਾਂ ਦੇ, ਠੀਕ ਆ, ਦੋ ਟਾਈਮ ਪਾਓ, ਪੂਰਾ ਰਜਮਾ ਦਾਣਾ ਪਾਓ ਉਹਨਾਂ ਦਾ। ਮਤਲਬ ਆਪਾਂ ਜਿਹੜੀ ਭੁੱਖ ਆ ਉਹ ਮਾਰਨੀ ਆ ਬਾਈ, ਨੀਤ ਰਜਾਉਣੀ ਆ, ਠੀਕ ਆ। ਭੁੱਖ ਇੱਦਾਂ ਨਹੀਂ ਮਰਨੀ, ਨੀਤ ਰੱਜੂਗੀ ਤਾਂ ਭੁੱਖ ਮਰਨੀ ਆ, ਠੀਕ ਆ। ਜਿਹੜੇ ਆਵਾਗੋਣੀ ਦਾਣਾ ਖਾਈ ਜਾਂਦੇ, ਆਵਾਗੋਣੀ ਦਾਣਾ ਖਾਈ ਜਾਂਦੇ ਨਾ, ਦਾਣਾ ਪਿਆ ਰਹਿਣ ਦੋ ਬਾਈ, ਖਾ ਲਓ ਕਿੰਨਾ ਕੁ ਖਾਂਦੇ ਆ। ਇੱਕ ਹਫ਼ਤਾ ਇੱਦਾਂ ਲਗਾਤਾਰ ਕਰੋ, ਉਹਨਾਂ ਦੀ ਪੂਰੀ ਭੁੱਖ ਮਾਰੋ। ਨਾਲ ਵਿਟਾਮਿਨ ਜਿਹੜੀ ਆਪਾਂ ਮੈਂ ਵਿਟਾਮਿਨ ਐਚ ਦੱਸੀ ਆ, ਉਹ ਪਾਓ ਵੀਰੇ। ਉਹ ਮਲਟੀ ਵਿਟਾਮਿਨ ਹੀ ਹੁੰਦਾ, ਉਹ 'ਚ ਕਈ ਤਰ੍ਹਾਂ ਦੇ ਵਿਟਾਮਿਨ ਆ, ਠੀਕ ਆ। ਉਹਦੇ ਨਾਲ ਜੇ ਉੱਦਾਂ ਦੀ ਕੋਈ ਕੈਲਸ਼ੀਅਮ ਘਾਟ ਹੋਈ ਜਾਂ ਕੁਝ ਵੀ, ਉਹ ਕਰ ਲਿਓ। ਇੱਕ ਆਪਾਂ ਕੈਲਸ਼ੀਅਮ ਪਿੱਛੇ ਜੀ ਦੱਸਿਆ ਸੀ ਬਾਈ, ਕੁੱਜਿਆਂ 'ਚ ਪਾ ਕੇ ਰੱਖਿਆ ਨਾ, ਉਹ ਆਪੇ ਖਾਈ ਜਾਂਦੇ, ਦਾਣੇਦਾਰ ਆ, ਉਹ ਵੀ ਪਾ ਸਕਦੇ ਆ ਬਾਈ। ਬਾਬਿਓ ਇਹਨਾਂ ਨੂੰ ਕੱਢੀਏ ਬਾਹਰ। ਚਲੋ ਵੀ ਸ਼ੇਰੋ, ਚਲੋ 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 ਯਾਰ। ਤੇ ਜਿਹੜੇ ਬਾਈ ਆ ਉਡਾਵੇ ਕਬੂਤਰ ਆ, ਇਹ ਉੱਪਰਲਾ ਖੁੱਡਾ ਸਾਫ਼ ਕਰਕੇ ਜਿਹੜੇ ਇਹਨਾਂ ਚੋਂ ਆਪਾਂ ਛੱਡਣੇ ਆ ਬਾਜ਼ੀਆਂ, ਇਹ ਬਾਈ ਉੱਤੇ ਲੈ ਜਾਣੇ ਆਪਾਂ, ਠੀਕ ਆ। ਜਿਹੜੇ ਵੱਡੇ ਕਬੂਤਰ ਆ ਜਾਂ ਜਿਹੜੇ ਆਪਾਂ ਜੋੜੇ ਨਹੀਂ ਲਾਉਣੇ ਇਹਨਾਂ ਦੇ ਵਿੱਚੋਂ ਵੀ, ਠੀਕ ਆ, ਉਹ ਬਾਈ ਕਬੂਤਰ ਆਪਾਂ ਇੱਥੇ ਰੱਖਣੇ ਆ। ਇਹ ਖੁੱਡਾ ਵੱਡਾ ਆ, ਉਹ ਵੀ ਕਬੂਤਰ, ਤੇ ਇਹਨਾਂ ਚੋਂ ਜਿਹੜੇ ਆਪਾਂ ਜੋੜੇ ਨਹੀਂ ਲਾਉ ਜੋੜੇ ਲਾਉਣੇ ਆ, ਸੋਰੀ, ਜਿਹੜੇ ਨਹੀਂ ਉਡਾਉਣੇ ਆਪਾਂ ਅਗਲੇ ਸਾਲ, ਉਹ ਕਬੂਤਰ ਬਾਈ ਥੱਲੇ ਰੱਖਾਂਗੇ। ਬਾਕੀ ਜਿਹੜੇ ਇਹਨਾਂ ਚੋਂ ਉਡਾਉਣੇ ਆ ਬੱਚੇ ਜਿੰਨੇ ਵੀ ਆ, ਦਸ ਬਾਰਾਂ ਪੰਦਰਾਂ ਜਿੰਨੇ ਵੀ ਆ, ਉਹ ਚੱਕ ਕੇ ਬਾਈ ਉੱਪਰਲੇ ਖੁੱਡੇ 'ਚ ਲੈ ਜਾਣੇ ਆਪਾਂ।
ਤੇ ਇੱਕ ਬਾਈ ਆ ਮਿੱਟੀ ਪਾ ਤਾਂ ਲਈ ਹੈ ਨਾ, ਬਹੁਤ ਉੱਡਦੀ ਬਾਈ, ਧੂੜੋ ਧੂੜ ਕੀਤਾ ਪਿਆ ਕੰਮ ਹਨਾ। ਇਹ ਆ ਨੁਕਸਾਨ ਹੀ, ਅੱਖਾਂ ਉੱਖਾਂ ਖਰਾਬ ਹੁੰਦੇ ਵੀ। ਇਹ ਚੱਕ ਲਾਂਗੇ ਮਿੱਟੀ। ਲਾਲ ਮਿੱਟੀ ਜਿਹੜੀ ਹੁੰਦੀ ਨਾ, ਰੇਤਲੀ ਲਾਲ ਮਿੱਟੀ, ਉਹ ਬਾਈ ਉੱਡਦੀ ਨਹੀਂ ਹੈਗੀ, ਠੀਕ ਆ। ਉਹ ਮਿੱਟੀ ਵਧੀਆ ਹੁੰਦੀ ਹੈ, ਮਿੱਟੀ ਥੋੜੀ ਜਿਹੀ ਮਾੜੀ ਆ, ਕਿਉਂਕਿ ਮਿਲਦੀ ਨਹੀਂ ਪਈ ਹੈ ਕਰਕੇ ਮੈਂ ਪਿੱਛੋਂ ਖੱਤੇ ਚੋਂ ਹੀ ਪੱਟ ਲਿਆ। ਪਹਿਲਾਂ ਤਾਂ ਚੀਕਣੀ ਜਿਹੀ ਲੱਗਦੀ, ਜੋ ਸੁੱਕ ਗਈ ਹੁਣ ਪਾਊਡਰ ਜਿਹਾ ਬਣ ਗਿਆ। ਤੇ ਕੋਈ ਚੱਕਰ ਨਹੀਂ, ਇਹ ਚੱਕ ਕੇ ਮਿੱਟੀ ਤੇ ਦੂਜੀ ਲਾਲ ਮਿੱਟੀ ਜਿਹੜੀ ਰੇਤਲੀ ਹੁੰਦੀ ਨਾ, ਰੇਤਾ ਜੀ, ਰੇਤਲੀ, ਰੇਤਾ ਨਹੀਂ, ਰੇਤਲੀ ਮਿੱਟੀ ਜਿਹੜੀ ਲਾਲ ਰੰਗ ਦੀ ਰੇਤਲੀ ਜਿਹੀ ਹੁੰਦੀ ਆ, ਉਹ ਪਾਵਾਂਗੇ ਲਿਆ। ਆ ਵੀ ਖੁੱਡਾ ਬਾਈ ਸਾਫ਼ ਸੂਫ ਕੀਤਾ ਸੀ, ਠੀਕ ਆ, ਢੇਲੇ ਢੂਲੇ ਜਿਹੇ ਆ, ਮੋਟੇ ਕੁੱਟੇ ਨਹੀਂ ਗਏ। ਤੇ ਆਹ ਜਿੱਦਾਂ ਮੈਂ ਐਦਾਂ ਕੈਲਸ਼ੀਅਮ ਪਾ ਦਿੰਦਾ ਹੁੰਦਾ, ਠੀਕ ਆ। ਆਹ ਆਪਾਂ ਹੁਣ ਬਾਈ ਫੀਡ ਦਾ ਕੋਈ ਜੁਗਾੜ ਬਣਾਉਂਦੇ ਆ, ਟਰੇ ਇਹਨਾਂ ਦੀ ਲਿਆਉਣਾ ਮੈਂ, ਟਰੇ ਇਹਨਾਂ ਦੀ ਨਾ ਖਰਾਬ ਜੀ ਹੋ ਗਈ ਸੀ, ਉਹ 'ਚ ਵੀ ਬਿੱਠਾਂ ਕਰ ਦਿੰਦੇ ਆ ਕੁੱਜੇ 'ਚ ਵੀ। ਇਹ ਤਾਂ ਉੱਦਾਂ ਮੈਂ ਡੋਲ ਦਿੰਦਾ ਹੁੰਦਾ ਨਾ, ਫੀਡ ਫੂਡ ਜੀ ਆ, ਕਿਉਂਕਿ ਨਿੱਕੇ ਬੱਚਿਆਂ ਕੋਲੇ ਖਾਂਦੇ ਰਹਿੰਦੇ, ਪਰ ਬਿੱਠ ਬੁੱਠ ਵਿੱਚ ਕਰਦੇ ਹੈ ਨਹੀਂ। ਪਰ ਫੇਰ ਵੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਕੋਈ ਨਾ ਕੋਈ ਕਬੂਤਰ ਕਰ ਜਾਂਦਾ, ਸਹੀ ਨਹੀਂ ਹੈਗਾ। ਇਹ ਚੇਂਜ ਕਰਕੇ ਇੱਥੇ ਟਰੇ ਲਿਆਉਣੀ ਆ, ਠੀਕ ਆ। ਨਹੀਂ ਵੀ ਦਿਖਾਉਣ ਨੂੰ ਨਾ ਵੀ ਦਿਖਾਉਂਦਾ ਮੈਂ, ਪਰ ਦਿਖਾਊਂਗਾ ਕਿਉਂਕਿ ਤੁਹਾਨੂੰ ਵੀ ਪਤਾ ਲੱਗੇ ਬਈ ਇਹ ਗਲਤੀ ਨਹੀਂ ਕਰਨੀ, ਵਿੱਚ ਬਿੱਠਾਂ ਕਰਦੇ ਦਾਣੇ ਤੇ, ਹਨਾ। ਇਹ ਹੋਰ ਹਿਸਾਬ ਨਾਲ ਆਪਾਂ ਟਰੇ ਲਿਆਉਂਦੇ ਹਾਂ ਜਿਹਦੇ ਵਿੱਚ ਬਿੱਠੇ ਨਾ ਕਰ ਸਕਣ ਜੋੜਿਆਂ ਵਾਲੇ ਕਬੂਤਰ। ਬਾਕੀ ਅੱਜ ਤਾਂ ਟਰੇਆਂ ਆਪਣੀਆਂ ਬਾਈ ਦੂਜੀਆਂ ਹੀ ਆ, ਉਹ ਤਾਂ ਉਦੋਂ ਹੀ ਚੱਕ ਲਈਦੀਆਂ ਦਾਣਾ ਪਾ ਕੇ। ਇਹੀ ਆ ਜਿਹੜੇ ਜੋ ਬੱਚੇ ਪਾਲਦੀ, ਇਹਨਾਂ 'ਚ ਟਰੇਆਂ ਪਈਆਂ ਰਹਿੰਦੀਆਂ ਦਾਣਿਆਂ ਵਾਲੀਆਂ। ਤੇ ਇਹਨਾਂ ਦਾ ਵੀ ਟ੍ਰੀਟਮੈਂਟ ਚੱਲੀ ਜਾਂਦਾ ਬਾਈ। ਕੱਲ੍ਹ ਸਗੋਂ ਇਹਨਾਂ ਨੂੰ ਸਫੇਦ ਮੂਸਲੀ ਮੇਰੇ ਤੋਂ ਦੇਣੀ ਹੋਈ ਹਨਾ, ਤੇ ਉਹ ਅੱਜ ਦਿੰਨੇ ਆ ਬਾਈ, ਕੱਲ੍ਹ ਦਾ ਨਾਗਾ ਪੈ ਗਿਆ ਇੱਕ। ਤੇ ਆ ਵੀ ਵੱਡੀਆਂ ਕਬੂਤਰੀਆਂ ਬਾਈ, ਠੀਕ ਆ, ਇਹਨਾਂ ਨੂੰ ਵੀ ਉਹੀ ਖੁੱਡੇ ਜਿਹੜੀਆਂ ਵਿੰਗੀਆਂ ਹੋਈਆਂ ਸੀ ਨਾ ਕਬੂਤਰੀਆਂ, ਸਹੀ ਹੋ ਗਈਆਂ ਆ, ਤੇ ਇਹ ਵੀ ਉਧਰ ਹੀ ਸ਼ਿਫਟ ਕਰ ਦੇਣੀਆਂ। ਆ ਵੀ ਖੁੱਡਾ ਖਾਲੀ ਕਰ ਲੈਣਾ ਬਾਈ। ਜਿਹੜੇ ਛੋਟੇ ਬੱਚੇ ਆ ਉਹ ਇਹਦੇ 'ਚ ਪਾਇਆ ਕਰਾਂਗੇ ਬਾਈ, ਇਸ ਖੁੱਡੇ ਦੇ ਵਿੱਚ ਆਪਾਂ। ਤੇ ਦੇਖਦੇ ਆ ਨਾ ਹੋਇਆ ਬਾਈ ਕੋਈ ਨਾ ਕੋਈ ਜੁਗਾੜ ਕਰਦੇ ਆ, ਖੁੱਡੇ ਦਾ ਹੱਲ ਕਰਦੇ ਆ ਹਨਾ। ਤੇ ਵੈਸੇ ਤਾਂ ਮੈਂ ਕਬੂਤਰ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਥੋੜੇ ਜਿਹੇ ਘਟਾਉਣੇ ਹੀ ਆ, ਘਟਾਈ ਵੀ ਜਾਂਦੇ ਪਏ ਆ ਹਨਾ ਹੌਲੀ ਹੌਲੀ ਕਰਕੇ, ਤੇ ਘਟਾਉਣੇ ਵੀ ਆ। ਆਪਣਾ ਗਲਤੀ ਪਤਾ ਕਿੱਥੇ ਹੋਈ ਆ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਇੱਧਰ ਵੀ ਜੋੜੇ ਬਾਈ ਥੋੜੇ ਹੀ ਲੱਗੇ ਆ। ਆਪਾਂ ਖੁੱਡਾ ਇੱਕ ਹਿਸਾਬ ਦਾ ਆਪ ਘੇਰਿਆ, ਵੱਡਾ ਖੁੱਡਾ ਉਹ ਵਾਲਾ, ਉਧਰ ਸਿਰਫ ਤਿੰਨ ਜੋੜੀਆਂ ਬਾਈ, ਤਿੰਨ ਕੇ ਚਾਰ ਜੋੜੀਆਂ ਉਹ ਵੱਡੇ ਖੁੱਡੇ 'ਚ ਆਪਣੇ 'ਚ, ਠੀਕ ਆ। ਉਧਰੋਂ ਜੋੜੀਆਂ ਚੱਕ ਕੇ ਕਬੂਤਰੀਆਂ ਸਾਰੀਆਂ ਉੱਚ ਪਾਵਾਂਗੇ ਬਾਈ, ਠੀਕ ਆ। ਫਿਰ ਆਪਣੇ ਉਹ ਵੀ ਖੁੱਡਾ ਖਾਲੀ ਹੋ ਜਾਣਾ, ਇੱਧਰਲਾ ਖੁੱਡਾ ਵੀ ਖਾਲੀ ਹੋ ਜਾਣਾ। ਉੱਪਰਲੇ ਖੁੱਡੇ 'ਚ ਵੀ ਕਬੂਤਰੀਆਂ ਆਪਾਂ ਜਿਹੜੀਆਂ ਪੱਠੀਆਂ ਆ ਉਹ ਵੀ ਘਟਾ ਹੋ ਜਾਣੀਆਂ, ਕਿਉਂਕਿ ਇੱਧਰ ਚੱਲ ਜਾਣੀਆਂ ਆਪਣੀਆਂ, ਬਹੁਤ ਨਾਲੇ ਖੁੱਲੀਆਂ ਰਿਹਾ ਕਰੂਗੀਆਂ ਧੁੱਪੇ ਮਾਦੀਆਂ ਹਨਾ, ਵੱਡੀਆਂ ਪ੍ਰੋਬਲਮ ਆਉਣ ਦੀ ਇੱਦਾਂ ਦਾ ਕੋਈ ਚਾਂਸ ਬਣਦਾ ਹੀ ਨਹੀਂ ਬਾਅਦ 'ਚ ਇਹਨਾਂ ਦੇ ਵਿੱਚ। ਤੇ ਤਾਂ ਕਰਕੇ ਫਿਰ ਉਹ ਜਿਹੜੀਆਂ ਉੱਪਰੋਂ ਵੀ ਡਾਵੀਆਂ ਆਪਾਂ ਜੋੜੇ ਲਾਉਣੀਆਂ ਨਾ ਉੱਪਰੋਂ ਡਾਵੀਆਂ 'ਚੋਂ, ਉਹ ਸਾਰੀਆਂ ਮਾਦੀਆਂ ਲਿਆ ਕੇ ਇੱਥੇ ਸ਼ਿਫਟ ਕਰ ਦੇਣੀਆਂ ਇਹਦੇ ਵਿੱਚ ਹੀ ਬਾਈ। ਤੇ ਆਹ ਖੁੱਡੇ ਬਾਈ ਫਿਰ ਆਹ ਵੀ ਖੁੱਡਾ ਖਾਲੀ ਹੋ ਜਾਣਾ ਆਪਣਾ, ਠੀਕ ਆ, ਉਹ ਖੁੱਡਾ ਵੀ ਖਾਲੀ ਹੋ ਜਾਣਾ ਛੋਟਾ, ਤੇ ਉਹ ਉੱਪਰਲਾ ਪਰਲਾ ਖੁੱਡਾ ਵੀ ਖਾਲੀ ਹੋ ਜਾਣਾ। ਤਿੰਨ ਖੁੱਡੇ ਖਾਲੀ ਹੋ ਜਾਣੇ ਇੱਕ ਖੁੱਡੇ ਦੇ ਬਾਈ। ਤੇ ਜੋੜੇ ਚੱਕ ਲੈਣੇ ਬਾਈ। ਹੁਣ ਮੈਂ ਦੇਖਾਂ ਕਿਸੇ ਨੇ ਆਂਡੇ ਨਾ ਦਿੱਤੇ ਹੁਣ, ਤੇ ਉਹ ਜੋੜੇ ਲਿਆ ਕੇ ਆਪਾਂ ਹੌਲੀ ਹੌਲੀ ਕਰਕੇ ਆਹ ਖੁੱਡੇ ਦੇ ਵਿੱਚ ਪਾ ਲੈਣੇ ਆ ਬਾਈ। ਇੱਧਰ ਹਜੇ ਆਪਣੇ ਤਿੰਨ ਚਾਰ ਜੋੜੀਆਂ ਹੋਰ ਲੱਗਣੀਆਂ ਤੇ ਸੱਤ ਜਾਂ ਅੱਠ ਜੋੜੀਆਂ ਹੀ ਆਪਾਂ ਲਾਉਣੀਆਂ, ਜ਼ਿਆਦਾ ਲਾਉਣੀਆਂ ਵੀ ਨਹੀਂ। ਇੱਕ ਆਂਡਿਆਂ ਤੋਂ ਬੰਦ ਜਿਹੜੀ ਆਪਾਂ ਦਵਾਈ ਬਣਾਉਣੀ ਆ ਬਾਈ, ਠੀਕ ਆ, ਮੈਂ ਅੱਜ ਵੀ ਗਿਆ, ਮੈਨੂੰ ਉਹ ਚੀਜ਼ ਮਿਲੀ ਨਹੀਂ, ਇੱਕ ਹੋਰ ਚੀਜ਼ ਲਿਆਉਣੀ ਆ ਹਨਾ, ਤੇ ਉਹ ਪ੍ਰੋਪਰ ਦੱਸਾਂਗੇ ਕਿਹੜੀ ਚੀਜ਼ ਨਹੀਂ ਮਿਲੀ, ਉਦੋਂ ਹੀ ਦੱਸੂਗਾ ਹਨਾ। ਹਜੇ ਆਪਾਂ ਲਿਆਂਦੀ ਨੀ ਗੀ, ਕਈਆਂ ਨੂੰ ਜੇ ਮੈਂ ਦੱਸਤਾ ਤੇ ਕਈਆਂ ਨੇ ਉਹੀ ਇਕੱਲੀ ਲੈਣ ਤੁਰ ਪੈਣੀ, ਠੀਕ ਆ। ਉਹ ਬਾਈ ਦੋਨਾਂ ਤੇ ਕੰਮ ਕਰੂਗੀ, ਮਾਦੀਆਂ ਤੇ ਵੀ ਤੇ ਨਰਾਂ ਦੇ ਵੀ, ਠੀਕ ਆ। ਵੀ ਜਿਨ੍ਹਾਂ ਦੇ ਆਂਡੇ ਫੋਕੇ ਲਵਾਉਂਦੇ ਆ ਜਾਂ ਕਿੰਨੇ ਕਿੰਨੇ ਚਿਰ ਹੋ ਗਿਆ ਨਾ, ਉਹਦਾ ਹੱਲ ਬਾਈ ਸੌ ਪਰਸੈਂਟ ਕਰਾਂਗੇ ਆਪਾਂ, ਇੱਦਾਂ ਦੀ ਦਵਾਈ ਬਣਾਵਾਂਗੇ ਤੇ ਹੱਲ ਹੋਊਗਾ ਵੀ ਬਾਈ ਉਹਦੇ ਨਾਲ। ਤੇ ਇੱਦਾਂ ਬਾਈ ਧੁੱਪੇ ਕੱਢਣ ਨਾਲ ਕਬੂਤਰ ਬਹੁਤ ਖੁਸ਼ ਰਹਿੰਦੇ ਆ। ਅੱਸੀ ਪਰਸੈਂਟ ਤਾਂ ਬਾਈ ਬਿਮਾਰੀ ਇੱਦਾਂ ਕਬੂਤਰ ਦੀ ਕੱਟੀ ਜਾਂਦੀ ਵੀ ਜਿਹੜਾ ਧੁੱਪੇ ਬਿਠਾਈਦਾ ਆਪਾਂ, ਖੁਸ਼ ਰਹਿੰਦੇ ਆ ਇੱਕ ਦੂਜੀ ਛਤਰੀ ਤੇ ਇੱਧਰ ਉੱਧਰ ਪੱਲੇ ਖੋਲ੍ਹਦੇ ਰਹਿੰਦੇ ਆਪਣੇ। ਅੰਦਰ ਸਾਹਮਣੇ ਨੇ ਗੁੱਛੀਆਂ ਜਿਹੀਆਂ ਮਾਰ ਕੇ ਬੈਠੇ ਰਹਿਣਾ ਸਾਰਿਆਂ ਨੇ, ਇੱਥੇ ਐਂ ਟੱਪਦੇ ਰਹਿੰਦੇ ਵਧੀਆ ਨਜ਼ਾਰੇ ਨਾਲ।
ਹੁਣ ਇੱਕ ਵਾਰੀ ਖੁੱਡਾ ਸਾਫ਼ ਕਰਾਂਗੇ ਜਿੱਦਾਂ ਇੱਥੋਂ ਚੱਕ ਲਏ, ਬੱਚੇ ਵੱਡੇ ਹੋ ਗਏ ਆ, ਠੀਕ ਆ। ਉਹ ਆਪਣੇ ਡੰਡੇ ਵਾਲੇ ਦੇ ਉੱਪਰ ਦੋਨੇ ਭਰਾ ਭਾਈ ਭੈਣ ਆ, ਉਹ ਵੀ ਪਲ ਗਏ ਬਾਈ, ਠੀਕ ਆ। ਜਿਹੜੀ ਬੜਲੇ ਵਾਲੀ ਦੀ ਮਾਸੀ ਜਿਹੜੀ ਤਾਂ ਤੁਹਾਨੂੰ ਦੱਸਿਆ ਲਾਈ ਸੀ ਹਨਾ, ਉਹਦੇ ਵੀ ਦੋਨੇ ਰਾਜੀ ਹੋ ਗਏ ਆ ਤੇ ਉਹ ਉਹ ਵੀ ਦੋਨੇ ਰਾਜੀ ਹੋ ਗਏ ਆ। ਤੇ ਇੱਕ ਬੱਚਾ ਬਾਈ ਆ ਥੱਲੇ ਜੋੜੇ ਦਾ ਰਾਜੀ ਹੁੰਦਾ ਪਿਆ। ਇਹ ਚੱਕ ਕੇ ਤੇ ਫਿਰ ਖੁੱਡੇ 'ਚ ਮਿੱਟੀ ਮੁੱਟੀ ਫੇਰਨੀ ਆ, ਮੈਂ ਤਾਂ ਨਹੀਂ ਸਾਫ਼ ਕੀਤਾ, ਮੈਂ ਇੱਕ ਵਾਰੀ ਸਾਫ਼ ਕਰੂੰਗਾ ਹੁਣ। ਤੇ ਇਹ ਵੀ ਕਬੂਤਰੀਆਂ ਅੱਡ ਉੱਡ ਕਰ ਦਈਏ ਬਾਈ ਹੁਣ ਸਾਰੀਆਂ ਹਨਾ। ਅੱਜ ਅੱਗੇ ਮੈਂ ਚੱਕ ਕੇ ਲੈ ਗਿਆ ਇੱਧਰੋਂ ਜੋੜੇ ਕਿੰਨੇ, ਹੁਣ ਇੱਧਰ ਚਾਰ ਜੋੜੇ ਆ ਸਿਰਫ ਬਾਈ, ਠੀਕ ਆ। ਇੱਕ ਇਹ ਆਹੋ ਇੱਕ ਦੋ ਤਿੰਨ ਤੇ ਚੌਥਾ ਥੱਲੇ ਬੈਠਾ, ਚਾਰ ਹੀ ਜੋੜੀਆਂ। ਇਹ ਚਾਰੇ ਜੋੜੀਆਂ ਬਾਈ ਹੌਲੀ ਹੌਲੀ ਇਹਨਾਂ ਦੀਆਂ ਕਬੂਤਰੀਆਂ ਚਾਰੇ ਚੱਕ ਲੈਣੀਆਂ ਅੱਜ ਮੈਂ, ਚਾਰੇ ਚੱਕ ਕੇ ਉਧਰ ਛੱਡ ਦੇਣੀਆਂ। ਕਬੂਤਰ ਹੀ ਇਕੱਲੇ ਕੋਈ ਬੱਚੇ ਪਾਲਣਗੇ ਇਹ ਤਿੰਨ ਚਾਰ ਦਿਨ ਜਿਹੜੇ ਵੀ ਪਾਲਣਗੇ, ਬਾਅਦ ਚ ਮੈਂ ਹੱਥੀ ਦਾਣੇ ਤੇ ਕਰਕੇ ਲੈ ਜਾਣੇ ਉਧਰ। ਬਾਬਿਓ ਇੱਧਰ ਵੀ ਮਾਦੀਆਂ ਜਿਹੜੀਆਂ ਆਪਾਂ ਚੱਕ ਕੇ ਲਿਆ ਕੇ, ਇੱਕ ਰੱਤੀ ਮਾਦੀ, ਇੱਕ ਆ ਬੜਲੇ ਵਾਲੀ ਦੀ ਦਾਦੀ ਤੇ ਦੂਜੀ ਆ ਇਹਦੀ ਧੀ ਹਨਾ, ਬੜਲੇ ਵਾਲੀ ਦੀ ਮਾਸੀ ਮੂਸੀ ਜੋ ਵੀ ਲੱਗਦੀ, ਇੱਕ ਇਹ। ਤੇ ਚਾਰ ਕਬੂਤਰੀਆਂ ਬਾਈ ਲੈ ਆਵਾਂ ਚੱਕ ਕੇ ਉਧਰੋਂ, ਇੱਕ ਦੋ ਤਿੰਨ ਤੇ ਉਹ ਡੰਡੇ ਵਾਲੇ ਦੀ ਮਾਂ, ਚਾਰ ਚਾਰੇ ਚੱਕ ਲਿਆਂਦੀਆਂ ਬਾਈ ਉਧਰੋਂ, ਠੀਕ ਆ। ਇਹਨਾਂ ਨੂੰ ਹੁਣ ਕੱਲ ਨੂੰ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਮਤਲਬ ਪੰਪ ਲਾਈ ਲਾਉਣੀ ਆ ਤੇ ਕੰਮ ਨਿਬੇੜ ਦੇਣਾ।
ਲਓ ਵੀ ਬਾਬਿਓ,
ਕਬੂਤਰੀਆਂ ਮੈਂ ਤਿੰਨੇ ਚਾਰੇ ਚੱਕ ਲਿਆ ਉਧਰੋਂ, ਠੀਕ ਆ। ਜਿਹੜੀਆਂ ਉਧਰ ਸੀ ਨਾ ਕਬੂਤਰੀਆਂ ਆਪਣੀਆਂ, ਉਹ ਚਾਰੇ ਚੱਕ ਲੈਂਦੀਆਂ, ਕਬੂਤਰ ਹੀ ਬੱਚੇ ਪਾਲਣਗੇ, ਠੀਕ ਆ। ਕਬੂਤਰੀਆਂ ਜ਼ੋਰ ਲੱਗਦਾ, ਦੋ ਦਿਨ ਰੋਕ ਕੇ ਇਹਨਾਂ ਨੂੰ ਮਲੱਪਾਂ ਦੀ ਗੋਲੀ ਲਾਵਾਂਗੇ, ਜਿਹੜੀ ਬਾਹਰ ਵਾਲੀ ਗੋਲੀ ਹੁੰਦੀ ਉਹੀ ਲਾਵਾਂਗੇ। ਲਾ ਕੇ ਫਿਰ ਪੰਜ ਸੱਤ ਦਿਨ ਖੁਰਾਕ ਪਾਵਾਂਗੇ, ਫੇਰ ਦੁਬਾਰਾ ਜੋੜੇ ਲਾਵਾਂਗੇ ਆਪਾਂ ਇਹਨਾਂ ਨੂੰ। ਦਸ ਕੁ ਦਿਨ ਹੀ ਖੁਰਾਕ ਪਾਵਾਂਗੇ, ਠੀਕ ਆ। ਦੋ ਮਤਲਬ ਨਾਲੇ ਦਸ ਦਿਨ ਜਿਹੜੇ ਹੋ ਜੂਗੇ ਨਾ ਮਲੱਪਾਂ ਦੀ ਗੋਲੀ ਲੱਗੀ, ਗੈਪ ਆ ਜੂਗਾ। ਤੇ ਬਾਕੀ ਬਾਈ ਤੁਹਾਡੇ ਸਾਰੇ ਮੇਰੇ ਹਿਸਾਬ ਨਾਲ ਤਕਰੀਬਨ ਕਮੈਂਟਾਂ ਦੇ ਜਵਾਬ ਅੱਜ ਇਸ ਵੀਡੀਓ ਦੇ ਵਿੱਚ ਮੇਰੇ ਹਿਸਾਬ ਨਾਲ ਮਿਲ ਗਏ ਹੋਣੇ ਆ ਹਨਾ। ਜਿਹੜੀਆਂ ਜਿਹੜੀਆਂ ਬਿਮਾਰੀਆਂ ਤੁਸੀਂ ਪੁੱਛਦੇ ਹੋ ਮੈਂ ਦੱਸਿਆ ਹੀ ਹੋਊਗਾ ਹਨਾ। ਬਾਕੀ ਜੇ ਕੋਈ ਫਿਰ ਵੀ ਬਿਮਾਰੀ ਦਾ ਕੋਈ ਕਿਸੇ ਦਾ ਨਹੀਂ ਦੱਸ ਹੋਇਆ, ਕਮੈਂਟ ਦਾ ਜਵਾਬ ਨਹੀਂ ਦੇ ਹੋਇਆ, ਤਾਂ ਬਾਈ ਉਹਲੇ ਹੱਥ ਜੋੜ ਕੇ ਸੋਰੀ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਆ ਬਾਈ ਕੱਲ ਵਾਲੀ ਵੀਡੀਓ ਦੇ ਵਿੱਚ। ਤੇ ਸਾਰੇ ਭਰਾ ਆਪਣਾ ਆਪਣਾ ਧਿਆਨ ਰੱਖਿਓ ਤੇ ਬਾਬਾ ਨਾਨਕ ਤੁਹਾਡੇ ਸਾਰੇ ਭਰਾਵਾਂ ਤੇ ਕਿਰਪਾ ਬਣਾਈ ਰੱਖੇ।